ਬਿਲਕੁਲ।
ਦੇਸੀ ਘਿਓ ਘਰ ਦਾ ਕਿੰਨੇ ਲੋਕ ਬਣਾਉਂਦੇ ਨੇ? ਉਹ ਤਾਂ ਓਕੇ ਆ।
ਬਹੁਤ ਘੱਟ, ਬਹੁਤ ਘੱਟ।
ਹੁਣ ਬਣਾਉਂਦੇ ਹੈ ਨਹੀਂ, ਬਣਦਾ ਹੈ ਨਹੀਂ, ਉਹ ਜਾਂਦੇ ਨੇ ਸਿੱਧਾ ਸਟੋਰ 'ਚ।
ਹੈ ਨਹੀਂ। ਸਟੋਰ 'ਤੇ, ਬਿਲਕੁਲ ਜੀ।
ਸਟੋਰ 'ਚ ਪਈਆਂ ਨੇ 8 ਕੰਪਨੀਆਂ ਦਾ ਫਲਾਣਾ ਫਲਾਣਾ ਫਲਾਣਾ।
ਬਿਲਕੁਲ।
ਪਹਿਲੀ ਕੰਪਨੀ ਦਾ ਲਿਖਿਆ ਹੋਇਆ ਜੀ 800 ਰੁਪਈਏ ਦਾ ਡੱਬਾ, ਉਹਦੇ 'ਤੇ ਕਾਟਾ ਮਾਰ ਕੇ ਅੱਗੇ ਲਿਖਿਆ ਹੋਊਗਾ 700।
700, ਬਿਲਕੁਲ।
ਫਿਰ ਗਾਂਹ ਲਿਖਿਆ ਹੋਊਗਾ ਇੱਕ 680 ਰੁਪਈਏ ਦਾ ਡੱਬਾ, ਕਾਟਾ ਮਾਰ ਕੇ ਲਿਖਿਆ ਹੋਊਗਾ 600।
600, ਬਿਲਕੁਲ।
ਫਿਰ ਇੱਕ ਹੋਊਗਾ, ਉਹਦੇ 'ਤੇ ਲਿਖਿਆ ਹੋਊਗਾ 500, ਕਾਟਾ ਮਾਰ ਕੇ ਲਿਖਿਆ ਹੋਊਗਾ 475।
ਬਿਲਕੁਲ ਸਹੀ ਹੈ, ਹੁੰਦਾ ਹੈ।
ਹੁੰਦਾ ਜੀ।
ਬਿਲਕੁਲ।
ਦੇਸੀ ਘਿਓ ਜੇ ਅਸੀਂ ਘਰੇ ਬਣਾਉਂਦੇ ਹਾਂ, ਸਾਰੇ ਬੁੱਧੀਮਾਨ ਲੋਕ ਹਾਂ ਆਪਾਂ ਪੰਜਾਬ ਦੇ ਖਾਸ ਕਰ, ਕਿਉਂਕਿ ਮੈਂ ਗੱਲ ਪੰਜਾਬੀ 'ਚ ਕਰਦਾ, ਇਹ ਗੱਲ ਕਲੀਅਰ ਹੈ ਕਿ ਇਸ ਗੱਲ ਨੂੰ ਪੰਜਾਬੀ ਬੰਦਾ ਸੁਣ ਰਿਹਾ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ।
ਪੰਜਾਬੀ ਤੋਂ ਵੱਡਾ ਕਲਾਕਾਰ ਕੋਈ ਹੋ ਨਹੀਂ ਸਕਦਾ ਔਰ ਪੰਜਾਬ ਤੋਂ ਵੱਡਾ ਕੋਈ ਸੂਬਾ ਨਹੀਂ।
ਬਿਲਕੁਲ ਜੀ।
ਤਾਕਤਵਰ, ਤਕੜਾ ਅਤੇ ਮਜ਼ਬੂਤ ਅਤੇ ਸਟਰੋਂਗ, ਜਿਹੜਾ ਆਪਦੀ ਗੱਲ ਕਹਿ ਸਕਦਾ ਅਤੇ ਮਨਾ ਸਕਦਾ।
ਬਿਲਕੁਲ। ਬਿਲਕੁਲ।
ਪਿੱਛੇ ਜੇ ਮਨਾਈਆਂ ਨੇ, ਸਭ ਨੂੰ ਪਤਾ, ਦੁਨੀਆ ਜਾਣਦੀ।
ਦੁਨੀਆ ਜਾਣਦੀ ਹੈ ਜੀ, ਦੁਨੀਆ ਜਾਣਦੀ ਹੈ।
ਜਦੋਂ ਪੰਜਾਬੀ ਆਪਦਾ ਹੱਠ ਕਰਦਾ ਤਾਂ ਫਿਰ ਉਹ ਹੱਠ ਕਰਦਾ।
ਬਿਲਕੁਲ।
ਉਹ ਸਾਨੂੰ ਕਰਤਾਰ ਸਿੰਘ ਸਰਾਭਾ ਵੀ ਸਿਖਾ ਗਿਆ, ਉਹ ਸਾਨੂੰ ਭਗਤ ਸਿੰਘ ਵੀ ਸਿਖਾ ਗਏ, ਉਹ ਸਾਨੂੰ ਸਿਖਾ ਗਏ।
ਬਿਲਕੁਲ। ਬਿਲਕੁਲ। ਸਿਖਾ ਗਏ, ਬਿਲਕੁਲ।
ਮਤਲਬ ਕਹਿਣ ਦਾ ਵੀ ਜਦੋਂ ਅਸੀਂ ਪੰਜਾਬੀ ਲੋਕ ਇੰਨੀ ਗੱਲ ਕਰਦੇ ਹਾਂ ਤਾਂ ਉਹਦਾ ਧਿਆਨ ਰੱਖੋ ਕਿ ਅਸੀਂ ਜਦੋਂ ਡੱਬਾ 500 ਰੁਪਏ ਦਾ ਦੇਸੀ ਘਿਓ ਦਾ ਖਰੀਦਦੇ ਹਾਂ ਤਾਂ ਉਹਦੇ ਵਿੱਚ 40% ਮਾਰਕੀਟਿੰਗ ਦਾ ਹੈ।
ਸਹੀ।
500 ਦੇ ਵਿੱਚੋਂ 40% ਕੱਢੋ ਪਹਿਲਾਂ, 200 ਉੱਡ ਗਿਆ, ਰਹਿ ਗਿਆ 300।
ਬਿਲਕੁਲ।
300 ਦੇ ਵਿੱਚੋਂ ਅਗਲੇ ਦੀ ਕੰਪਨੀ ਦਾ ਮਾਰਜਨ ਵੀ ਫਿੱਟ ਹੈ।
ਬਿਲਕੁਲ ਜੀ।
ਫਿਰ ਉਹਦੇ ਉੱਤੇ ਡੱਬਾ ਲਾਇਆ ਉਹਨੇ 10-5 ਰੁਪਏ ਦਾ, ਉਹ ਵੀ ਫਿੱਟ ਹੈ।
ਉਹ ਵੀ ਫਿੱਟ ਹੈ।
50 ਕੁ ਰੁਪਏ ਹੋਰ ਘਟਾ ਲਓ, 250 'ਚ ਬਾਊ ਜੀ ਦੇਸੀ ਘਿਓ ਕਿਹੜਾ ਕਿੱਲੋ,
ਗੱਲ ਤਾਂ ਗੱਲ ਇਹ ਵਿਚਾਰਨ ਵਾਲੀ ਗੱਲ ਆ ਇਹ।
ਕਿਹੜਾ ਕਿੱਲੋ ਦੇਸੀ ਘਿਓ?
ਬਿਲਕੁਲ। 250 ਰੁਪਏ 'ਚ ਕੌਣ ਦੇਗਾ ਕਿੱਲੋ ਘਿਓ?
ਫਿਰ ਉਹਦੇ ਵਿੱਚ ਕੀ ਪੈ ਗਿਆ? ਉਹ ਪੈ ਗਿਆ ਜਿਹੜਾ ਤੁਹਾਡੇ ਹਾਰਟ ਦੇ ਵਿੱਚ ਜੰਮ ਰਿਹਾ, ਉਹ ਲੀਵਰ ਦੇ ਵਿੱਚ ਜੰਮ ਰਿਹਾ, ਚਰਬੀ ਬਣ ਰਹੀ ਆ, ਲੀਵਰ ਫੈਟੀ ਕਰਤਾ।
ਸਹੀ ਹੈ ਜੀ, ਬਿਲਕੁਲ।
ਉਦੋਂ ਬਾਅਦ ਕਈ ਵਿਦਵਾਨ ਕਹਿੰਦੇ ਆ ਵੀ ਅਸੀਂ ਤਾਂ ਜੀ ਐਂ ਸੁਣਿਆ ਸੀ ਵੀ ਸਾਰਾ ਕੁਝ ਛੱਡੋ, ਸਰ੍ਹੋਂ ਦਾ ਤੇਲ ਖਾਈ ਜਾਓ।
ਸਰ੍ਹੋਂ ਤੇਲ, ਬਿਲਕੁਲ, ਹਾਂ।
ਆਹ ਬਹੁਤ ਵਧੀਆ ਗੱਲ ਆ ਵੀ ਸਰ੍ਹੋਂ ਦਾ ਤੇਲ। ਉਹਦੇ 'ਚ ਕੀ ਹੋਇਆ ਕਿ ਸਰ੍ਹੋਂ ਦੇ ਤੇਲ ਦੇ ਵਿੱਚ ਵੀ ਪੰਗਾ ਪੈ ਗਿਆ।
ਉਹ 'ਚ ਕੀ ਪਿਆ?
ਜਾਓ ਕਿਸੇ ਸਟੋਰ 'ਚ, ਆਹ ਜਿਹੜੇ ਵੱਡੇ ਵੱਡੇ ਸਟੋਰ ਨੇ, ਆਪਾਂ ਟਰਾਲੀ ਜਿਹੀ ਲੈ ਕੇ ਹੁਣ ਤੁਰ ਤਾਂ ਪਏ ਵਧੀਆ, ਐਂ ਲੱਗਦਾ ਵੀ ਮੈਂ ਟਰਾਲੀ ਫੜੀ ਫਿਰਦਾ, ਐਂ ਵੀਡੀਓ ਵੀ ਪਾ ਕੇ ਕਈ ਪਾਉਣਗੇ ਵੀ ਆਹ ਫਿਰਦਾ ਮੈਂ ਪਤਾ ਨਹੀਂ ਕਿਹੜੇ ਅਮਰੀਕਾ ਪਹੁੰਚ ਗਿਆ।
ਹਾਂਜੀ ਹਾਂ। ਤੁਰ ਤਾਂ ਪਏ, ਬਿਲਕੁਲ, ਹਾਂ। ਸਹੀ।
ਉੱਥੇ ਫਿਰਦਾ ਉਹ ਆਪਦੀ ਸਿਹਤ ਨੂੰ ਵਿਗਾੜਨ ਲਈ।
ਸਹੀ ਗੱਲ ਆ। ਸਹੀ ਗੱਲ ਹੈ, ਬਿਲਕੁਲ।
ਉਹ 'ਚ ਕੀ ਆ, ਹੁਣ ਸਰ੍ਹੋਂ ਦਾ ਤੇਲ ਲੈ ਲਓ ਤੁਸੀਂ, ਸਰ੍ਹੋਂ ਦੱਸੋ ਜੀ ਪਹਿਲਾਂ ਕੀ ਭਾਅ ਹੈ, ਫਿਰ ਕਿੰਨੀ ਸਰ੍ਹੋਂ 'ਚੋਂ ਕਿੰਨਾ ਤੇਲ ਨਿਕਲਦਾ। ਅਸੀਂ ਕਢਾਉਂਦੇ ਹਾਂ ਤੇਲ ਪੀਲੀ ਸਰ੍ਹੋਂ ਦਾ, ਸਾਨੂੰ ਬਹੁਤ ਜੀ 600 ਰੁਪਏ ਲੀਟਰ ਪੈਂਦਾ।
ਬਿਲਕੁਲ ਸਹੀ ਹੈ। ਸਹੀ ਗੱਲ ਹੈ ਜੀ।
ਸਟੋਰ 'ਚ ਵੜ ਜਾਓ, 220 ਰੁਪਈਏ ਦੀ ਬੋਤਲ ਲੀਟਰ ਦੀ, ਅੱਗੇ ਕਾਟਾ ਫਿਰ ਮਾਰ ਕੇ 200
ਬੋਤਲ, ਸਹੀ ਹੈ। 200, ਬੜੇ ਪਿਆਰ ਨਾਲ ਲਿਖਿਆ ਹੁੰਦਾ।
ਹੈ ਜੀ। ਕਿਸੇ ਕਿਸੇ ਦਾ ਲਿਖਿਆ 195 ਰੁਪਈਏ ਦੀ, ਕਾਟਾ ਮਾਰ ਕੇ ਲਿਖਿਆ ਹੁੰਦਾ 175।
175।
ਜਿਹੜੀ ਸਭ ਤੋਂ ਸਸਤੀ ਹੈ ਫਿਰ ਉਹ ਚੱਕਾਂਗੇ, ਐਂ ਵੀ ਨਾ ਹੋ ਜਾਵੇ ਵੀ ਉੱਥੇ ਵੀ 2 ਰੁਪਏ ਵੱਧ ਨਾ ਲੱਗ ਜਾਣ।
ਸਹੀ ਗੱਲ ਹੈ।
ਫਿਰ ਉਹ ਚੱਕਾਂਗੇ, ਉਹ ਲਿਆਵਾਂਗੇ ਘਰ ਨੂੰ, ਲਿਆ ਕੇ ਉਹ ਸਬਜ਼ੀ 'ਚ ਪਾ ਲਈ, ਉਹ ਬਾਊ ਜੀ ਕੀ ਚੀਜ਼ ਆ ਜਿਹੜੀ 195 ਦੀ ਤੁਸੀਂ ਲੈ ਆਏ, ਉਹ 'ਚੋਂ 40% ਮਾਰਕੀਟਿੰਗ ਦਾ ਕੱਢੋ,
ਸਹੀ ਹੈ, ਬਚਿਆ ਕੀ ਉੱਥੇ? ਕੁਛ ਵੀ ਨਹੀਂ।
80 ਰੁਪਏ ਨਿਕਲ ਕੇ ਰਹਿ ਗਿਆ 120।
120।
20 ਰੁਪਏ ਦੀ ਬੋਤਲ ਵੀ ਲੱਗੀ ਉੱਤੇ ਪਲਾਸਟਿਕ ਦੀ, ਰਬੜ ਦੀ, 100।
ਸੋ ਰਹਿ ਗਿਆ 100, 100।
ਫਿਰ 100 ਦੇ ਵਿੱਚ ਅਗਲੇ ਦਾ ਮਾਰਜਨ ਮਾੜਾ ਮੋਟਾ ਜਿਹੜਾ ਵਿਚਾਰਾ ਬਣਾ ਕੇ ਭਰ ਕੇ ਬੋਤਲਾਂ ਭੇਜਦਾ, ਉਹ ਵੀ ਕੁਛ ਲਊ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਚੱਲ ਮੈਂ ਕਹਿੰਦਾ ਉਹ 20 ਰੁਪਏ ਲੈ ਲਊ, ਰਹਿ ਗਏ 80।
20 ਰੁਪਏ ਲੈ ਰਹਿ ਗਿਆ 80।
80 ਰੁਪਏ ਦੀ ਮੈਨੂੰ ਸਰ੍ਹੋਂ ਦੀ ਬੋਤਲ ਕੱਢ ਕੇ ਦਿਖਾਓ ਮਿੱਤਰੋ,
ਇਹ ਗੱਲ ਤਾਂ ਬਿਲਕੁਲ ਸਹੀ ਹੈ,
ਕੱਢ ਕੇ ਦਿਖਾਓ। ਜੇ ਮੇਰੀ ਗੱਲ 'ਚ ਨੁਕਸ ਹੈ ਤਾਂ ਮੇਰੀ ਗੱਲ 'ਚ ਨੁਕਸ ਵੀ ਕੱਢ ਕੇ ਦਿਖਾਓ। ਗੱਲ ਕਿਸੇ ਗੱਲ ਨਾਲ ਕਹਿ ਰਿਹਾ ਮੈਂ ਤੁਹਾਨੂੰ।
ਬਿਲਕੁਲ ਸਹੀ ਗੱਲ ਹੈ ਜੀ।
ਲੋਕਾਂ ਨੇ ਮੈਨੂੰ ਜੱਟ ਬਾਣੀਆ ਐਵੇਂ ਨਹੀਂ ਕਿਹਾ, ਮੈਂ ਦੋਏ ਚੀਜ਼ਾਂ ਤੱਕੜੀ 'ਚ ਰੱਖਦਾ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਮੈਂ ਇਹ ਗੱਲ ਕਹਿਣ ਦਾ ਦਮ ਵੀ ਰੱਖਦਾ ਔਰ ਇਹ ਗੱਲ ਨੂੰ ਸਾਬਤ ਕਰਨ ਦਾ ਦਮ ਵੀ ਰੱਖਦਾ।
ਬਿਲਕੁਲ
ਤਾਂ ਮੈਂ ਤੁਹਾਨੂੰ ਕਹਿ ਰਿਹਾ, ਮੇਰਾ ਖਿਆਲ ਹੈ ਤੁਹਾਨੂੰ ਸਮਝ ਵੀ ਆ ਗਈ ਹੋਊਗੀ ਵੀ ਗੋਇਲ ਨੇ ਜੋ ਕਹਿ ਤਾ ਉਹ ਫਿਰ ਕਹਿ ਤਾ, ਉਹਦਾ ਤੋੜ ਕੋਈ ਨਹੀਂ।
ਬਿਲਕੁਲ ਬਿਲਕੁਲ। ਨਹੀਂ, ਜਿਹੜਾ ਤੁਸੀਂ ਹੁਣ ਦੱਸਿਆ, ਇਹਦਾ ਪ੍ਰੋਸੀਜਰ ਦੱਸਿਆ, ਉਸ ਹਿਸਾਬ ਨਾਲ ਤੁਹਾਨੂੰ ਮਿਲਦਾ ਕੁਛ ਨਹੀਂ ਹੈਗਾ,
ਕੁਛ ਵੀ ਨਹੀਂ ਉਹਦੇ 'ਚ।
ਕਿਉਂਕਿ ਜਿੰਨਾ ਰੇਟ ਤੁਸੀਂ ਦੱਸ ਰਹੇ ਹੋ, ਮੰਨ ਲਓ 500 ਜਾਂ 550, ਆਮ ਡੇਅਰੀਆਂ 'ਤੇ ਵਿਕਦਾ ਦੇਸੀ ਘਿਓ।
500 ਦਾ ਘਿਓ ਅੱਜ ਕੱਲ੍ਹ ਆਪਣੇ ਜ਼ਿਮੀਂਦਾਰ ਵੀ ਦੁਕਾਨਾਂ ਕਰਦੇ ਆ ਨਾ, ਉਹਨਾਂ ਨੂੰ ਸਭ ਪਤਾ ਵੀ ਜਿਹੜਾ ਦੁਕਾਨ 'ਚ ਮਾਲ ਆਉਣਾ ਉਹ 40% ਕੱਟ ਕੇ ਆਊਗਾ ਤਾਂ ਉਹ ਵੇਚੂਗਾ, ਨਹੀਂ ਉਹ ਵੇਚਦਾ ਹੀ ਨਹੀਂ, ਚਾਹੇ ਕਰਿਆਨਾ ਚਾਹੇ ਕੋਈ ਵੀ ਆ, ਠੀਕ ਹੈ ਨਾ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਸਹੀ ਹੈ, ਸਹੀ ਗੱਲ, ਸਹੀ ਗੱਲ ਹੈ ਜੀ।
ਅਤੇ 40% ਜਦ ਉਹ ਉੱਡ ਗਿਆ, ਫਿਰ ਡੱਬਿਆਂ ਦੇ ਪੈਸੇ ਉੱਡ ਗਏ, ਫਿਰ ਮਾਲਕ ਦਾ ਖਰਚਾ, ਫਿਰ ਫੈਕਟਰੀ ਦਾ ਖਰਚਾ, ਸਭ ਕੱਢ ਕਢਾ ਕੇ ਥੱਲੇ ਪੱਲੇ ਕੀ ਪਿਆ?
ਹੁਣ ਆਪਾਂ ਉਹੀ ਗੱਲ ਆ ਨਾ, 80 ਰੁਪਏ ਲੀਟਰ ਕੌਣ ਦੇਗਾ ਤੇਲ ਆਪਾਂ ਨੂੰ?
ਹਾਂ, ਫਿਰ ਐਵੇਂ ਥੋੜ੍ਹੀ ਕਪਿਲ ਸ਼ਰਮਾ ਕਹਿੰਦਾ ਬਾਬਾ ਜੀ ਦਾ ਠੁੱਲੂ, ਉਹੀ ਆ ਆਪਣੇ ਕੋਲੇ ਪੈਂਦਾ।
ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ,
ਕਹਿਣ ਦਾ ਮਤਲਬ ਆ ਉਹ ਜਾਣੀ ਵਿਚਾਰਾ ਪੰਜਾਬੀ, ਉਹ ਵੀ ਹੈ ਸਾਡਾ ਭਰਾ, ਉਹ ਵੀ ਐਂ ਬੋਲਦਾ, ਸਾਨੂੰ ਵੀ ਸਮਝ ਆਉਂਦੀ ਹੈ ਗੱਲ।
ਬਿਲਕੁਲ ਬਿਲਕੁਲ।
ਇਹ ਮਤਲਬ ਕਹਿਣ ਦਾ ਵੀ ਤੁਸੀਂ ਜਦੋਂ ਵੀ ਗੱਲ ਕਰਦੇ ਹੋ ਨਾ ਵੀ ਵੀਰੇ ਮੈਂ ਤਾਂ ਦਾਰੂ ਨਹੀਂ, ਇਹਦੇ ਨਾਲੋਂ ਤਾਂ ਦਾਰੂ ਵਾਲੇ ਚੰਗੇ, ਉਹਨਾਂ ਨੂੰ ਪਤਾ ਤਾਂ ਹੈ ਵੀ ਬੋਤਲ 'ਤੇ ਲਿਖਿਆ ਹਾਨੀਕਾਰਕ ਆ ਸਿਹਤ ਲਈ, ਹੈਂ।
ਹਾਂ ਬਿਲਕੁਲ ਸਹੀ ਹੈ ਇਹ ਗੱਲ,
ਜਾਣ ਬੁੱਝ ਕੇ ਤਾਂ ਖੂਹ 'ਚ ਗਿਰਦੇ ਨੇ, ਉਹਨਾਂ ਨੂੰ ਇਹ ਤਾਂ ਪਤਾ ਮੈਂ ਖੂਹ 'ਚ ਗਿਰ ਰਿਹਾ।
ਸਹੀ ਗੱਲ ਹੈ ਜੀ,
ਉਹ ਜਿਹੜੇ ਆਪਣੇ ਵਿਚਾਰੇ ਉਹਨਾਂ ਨੂੰ ਪਤਾ ਹੀ ਨਹੀਂ ਅਸੀਂ ਕਿੱਥੇ ਜਾ ਰਹੇ ਹਾਂ।
ਸਹੀ ਗੱਲ ਹੈ,
ਸਾਡੇ ਵਰਗੇ ਵੀਡੀਓ ਬਣਾ ਜਾਂਦੇ ਨੇ ਵੀ ਭਾਈ ਸਰ੍ਹੋਂ ਦੇ ਤੇਲ 'ਚ ਰੋਟੀ ਖਾਓ, ਦੇਸੀ ਘਿਓ ਖਾਓ। ਮੈਂ ਕਹਿੰਦਾ ਘਰ ਦਾ ਕੱਢਿਆ ਹੋਇਆ ਦੇਸੀ ਘਿਓ ਤੁਸੀਂ ਖਾ ਕੇ ਦੇਖੋ ਬਾਬਿਓ, ਤੁਸੀਂ ਖਾ ਕੇ ਦੇਖੋ, ਜੇ ਤੁਹਾਨੂੰ ਦਿਲ ਦੀ ਬਿਮਾਰੀ ਰਹੇ, ਜੇ ਤੁਹਾਨੂੰ ਲੀਵਰ ਦੀ ਕੋਈ ਪ੍ਰੋਬਲਮ ਹੋ ਜੇ, ਤੁਹਾਨੂੰ ਕੋਈ ਦਿੱਕਤ ਆ ਜੇ, ਤਾਂ ਹੁਣ ਆਹ ਦੇਖੋ ਤੁਸੀਂ ਦੇਸੀ ਘਿਓ, ਮੈਂ ਤੁਹਾਨੂੰ ਜ਼ਿਕਰ ਕਰਿਆ ਸੀ ਪਹਿਲਾਂ, ਇਹ ਅਸਲੀ ਹੈ ਜੀ।
ਬਿਲਕੁਲ ਫਰਕ ਪਤਾ ਲੱਗਦਾ ਜੀ। ਹਾਂ ਬਿਲਕੁਲ ਜੀ ਬਿਲਕੁਲ,
ਇਹਨੂੰ ਇਹ ਚਮਚਾ ਭਰ ਕੇ ਖਾ ਜਾਓ ਜੇ ਤੁਹਾਨੂੰ ਮਹਿਸੂਸ ਹੋ ਜੇ। ਉਹ ਦੂਜੇ ਦਾ ਤੁਸੀਂ ਜਿਹੜਾ ਬਾਜ਼ਾਰੋਂ ਤੁਸੀਂ ਡੱਬਾ ਲਿਆਉਂਦੇ ਉਹਦਾ ਚਮਚਾ ਭਰ ਕੇ ਖਾ ਲਿਓ, ਜਾੜਾਂ ਨੂੰ ਇਹ ਲੱਗਿਆ ਰਹੂ, ਇਹ ਮੂੰਹ 'ਚ ਰੁਕਦਾ ਹੀ ਨਹੀਂ।
ਬਿਲਕੁਲ ਸਹੀ ਗੱਲ ਹੈ। ਹਾਂ ਬਿਲਕੁਲ ਸਹੀ ਹੈ। ਉਹਦੀ ਮੂੰਹ 'ਚੋਂ ਸਮੈਲ ਵੀ ਆਉਂਦੀ ਰਹਿੰਦੀ ਖਾਦੇ ਦੀ, ਆਉਂਦੀ ਹੈ।
ਆਉਂਦੀ ਹੈ, ਆਊਗੀ। ਅਤੇ ਇਹ ਹੁਣ ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦਾ, ਕੋਈ ਉਹ ਨਹੀਂ ਹੈ, ਕਿਉਂਕਿ ਮੈਂ ਜਿਹੜੀ ਗੱਲ ਕਰ ਰਿਹਾ ਉਹ ਆਪਣੇ ਪੰਜਾਬ ਲਈ, ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਭੈਣ ਭਾਈਆਂ ਲਈ।
ਹਾਂ ਬਿਲਕੁਲ, ਬਿਲਕੁਲ ਜੀ ਬਿਲਕੁਲ ਬਿਲਕੁਲ
ਔਰ ਮੇਰੀ ਗੱਲ ਬੀਬੀਆਂ ਮਾਈਆਂ ਨੂੰ ਵੀ ਸਮਝ ਆ ਰਹੀ ਹੈ, ਵੀਰਾਂ ਅਤੇ ਭਾਈਆਂ ਨੂੰ ਵੀ ਸਮਝ ਆ ਰਹੀ ਹੈ ਵੀ ਗੋਇਲ ਗੱਲ ਬੋਲ ਤਾਂ ਰਿਹਾ ਵਧੀਆ।
ਬਿਲਕੁਲ ਜੀ ਬਿਲਕੁਲ,
ਹੁਣ ਜੇ ਕਬੂਤਰ ਵਾਂਗੂ ਅੱਖਾਂ ਮੀਚਣੀਆਂ ਯਾਰ ਮੀਚ ਲਓ, ਇਹ ਤੁਹਾਡੀ ਇੱਛਾ ਹੈ, ਪਰ ਬਿੱਲੀ ਤਾਂ ਝਪੱਟਾ ਮਾਰੂਗੀ ਔਰ ਮਾਰਦੀ ਹੈ।
ਬਿਲਕੁਲ ਸਹੀ ਗੱਲ, ਸਹੀ ਗੱਲ ਆ। ਉਹ ਤਾਂ ਮਾਰ,
ਮੈਂ ਰੋਜ਼ ਦੇਖਦਾ 300-300 400-400 ਬੰਦਾ 4-4 ਘੰਟੇ ਬੈਠਾ ਰਹਿੰਦਾ ਵੇਟਿੰਗ 'ਚ ਇੱਥੇ ਮੇਰੇ ਇਕੱਲੇ ਕੋਲੇ, ਔਰ ਮੇਰੇ ਵਰਗਾ ਕੋਈ 500 500-700 ਹੋਰ ਬੈਠਾ, ਉਹਨਾਂ ਕੋਲ ਵੀ ਬੈਠੇ ਨੇ ਲੋਕ।
ਸਹੀ ਗੱਲ ਆ, ਬਿਲਕੁਲ ਜੀ ਬਿਲਕੁਲ।
ਬਈ ਕਿਉਂ ਬੈਠੇ ਹੋ?
ਕਿਉਂਕਿ ਤੁਸੀਂ ਆਪਦੀ ਰਸੋਈ ਵਿਗਾੜ ਲਈ।
ਸਹੀ ਗੱਲ ਹੈ ਜੀ।
ਰਸੋਈ ਠੀਕ ਕਰ ਲਓ, ਸਾਰਾ ਕੁਝ ਠੀਕ ਹੋਊਗਾ। ਔਰ ਹੁਣ ਰਸੋਈ ਠੀਕ ਕਰਨੀ ਔਖੀ ਹੈ? ਔਖੀ ਕੋਈ ਨਹੀਂ ਹੈ। ਮੈਂ ਤੁਹਾਨੂੰ ਦੱਸਾਂ, ਇੱਕ ਮਹੀਨੇ 'ਚ ਰਸੋਈ ਸੁਧਰ ਸਕਦੀ ਹੈ ਜੇ ਤੁਸੀਂ ਸੁਧਰ ਜਾਓ, ਸਿੱਧੀ ਗੱਲ ਹੈ।
ਬਿਲਕੁਲ
ਬਾਕੀ ਤੁਸੀਂ ਜਾਣੋ, ਤੁਹਾਡਾ ਕੰਮ ਜਾਣੇ। ਮਿੱਤਰੋ, ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਪਹਿਲਾਂ ਬੋਲ ਕੇ ਚਲੇ ਗਏ, ਕਿੰਨੇ ਕੁ ਹੁਣ ਬੋਲ ਕੇ ਚਲੇ ਜਾਣਗੇ, ਕਿੰਨਾ ਕੁ ਮੈਂ ਕਿਹੜਾ ਤੁਹਾਡੇ ਕੋਲੇ ਬੈਠੇ ਰਹਿਣਾ, ਨਾ ਤੁਸੀਂ ਬੈਠੇ ਰਹਿਣਾ।
ਬਿਲਕੁਲ ਸਹੀ ਗੱਲ,
ਪਰ ਜਿਹੜੀ ਜ਼ਿੰਦਗੀ ਮਿਲੀ ਹੈ ਨਾ, ਇਹ ਮੁੜ ਕੇ ਤਾਂ ਮਿਲਣੀ ਨਹੀਂ। ਇਹਦਾ ਯਾਰ ਆਨੰਦ ਲਓ, ਇਹਨੂੰ ਇੰਜੋਏ ਕਰੋ।
ਸਹੀ ਗੱਲ ਹੈ। ਬਿਲਕੁਲ ਬਿਲਕੁਲ
ਇੱਕ ਦੂਏ ਨੂੰ ਘੱਟੋ ਘੱਟ ਘਰ ਵਾਲੀ ਨੂੰ ਘਰ ਵਾਲਾ, ਘਰ ਵਾਲੀ ਘਰ ਵਾਲੀ ਘਰ ਵਾਲੇ ਨੂੰ ਆਈ ਲਵ you ਬੋਲ ਦਿਆ ਕਰੋ ਹਫ਼ਤੇ 'ਚ ਇੱਕ ਅੱਧੀ ਵਾਰੀ। ਘਰ 'ਚ ਮਾਹੌਲ, ਮੈਂ ਕਹਿਣਾ ਦੇਸੀ ਘਿਓ ਤੋਂ ਵੱਧ ਉਹਦਾ ਅਸਰ ਰਹੂਗਾ।
ਸਹੀ ਗੱਲ, ਸਹੀ ਗੱਲ ਹੈ।
ਜੇ ਅਸੀਂ ਇੱਕ ਦੂਏ ਨੂੰ ਭੈਣ ਭਰਾ ਵੀ ਬੋਲਣ, ਭੈਣ ਨੂੰ ਭਰਾ ਬੋਲ ਦੇਵੇ, ਵੀਰੇ ਆਈ ਲਵ you, ਭੈਣ ਬੋਲ ਦੇਵੇ ਵੀਰ ਨੂੰ, ਮਤਲਬ ਮਾਂ ਨੂੰ ਪੁੱਤ ਬੋਲ ਦੇਵੇ, ਕਿੱਡੀਆਂ ਗੱਲਾਂ ਨੇ ਯਾਰ ਇਹ।
ਸਹੀ ਗੱਲ ਹੈ।
ਮਾਂ ਆਪਣੇ ਧੀਆਂ ਪੁੱਤਾਂ ਨੂੰ ਬੋਲੇ, ਬੇਟਾ ਆਈ ਲਵ you ਪੁੱਤ, ਤੇਰੇ ਬਿਨਾਂ ਕਾਹਦੇ ਜੋਗੇ ਹਾਂ। ਕੁਛ ਕਹੋ ਤਾਂ ਸਹੀ ਇੱਕ ਦੂਏ ਨੂੰ। ਇੱਕ ਦੂਏ ਨੂੰ ਦੇਖ ਕੇ ਕੁੜੀ ਜਾਂਦੇ ਨੇ, ਫੋਨ ਫੜ ਕੇ ਕੋਈ ਬਾਥਰੂਮ 'ਚ ਵੜ ਗਿਆ, ਫੋਨ ਫੜ ਕੇ ਕੋਈ ਬੈਡਰੂਮ 'ਚ ਵੜ ਗਿਆ, ਫੋਨ ਫੜ ਕੇ ਕੋਈ ਕਾਰ 'ਚ ਬੈਠਾ, ਕੋਈ ਫੋਨ ਫੜ ਕੇ ਪਾਰਕ 'ਚ ਘੁੰਮੀ ਜਾਂਦਾ ਵੀ ਬਾਪੂ ਨਾ ਦੇਖ ਲੈ, ਬੇਬੇ ਨਾ ਦੇਖ।
ਸਹੀ ਗੱਲ, ਸਹੀ ਗੱਲ ਹੈ।
ਉਹ ਯਾਰ ਮੈਂ ਕਹਿਣਾ ਕੁਛ ਵੀ ਕਰੋ, ਮਾੜਾ ਮੋਟਾ ਆਪਸ 'ਚ ਦਿਨ 'ਚ 15-20 ਮਿੰਟ ਇੱਕ ਦੂਏ ਨੂੰ ਮਿਲ ਲਿਆ ਕਰੋ।
ਸਹੀ ਗੱਲ ਹੈ।
ਮੇਰੀ ਕਹਿਣ ਦੀ ਮਤਲਬ, ਹੁਣ ਦੇਖੋ ਤੁਸੀਂ ਦੇਸੀ ਘਿਓ
ਬਿਲਕੁਲ ਜੀ, ਲੱਗਦਾ ਐਂ ਤਾਂ ਜੰਮਿਆ ਹੁੰਦਾ।
ਸਮੈਲ ਕਰੋ ਜੀ।
ਬਿਲਕੁਲ, ਬਹੁਤ ਆ ਰਹੀ ਹੈ, ਆ ਰਹੀ ਹੈ।
ਹਾਂ, ਇਹ ਮਤਲਬ ਬੋਲੂਗਾ, ਕਿਉਂਕਿ ਇੱਕ ਮੁੰਡੇ ਨੇ ਨਸ਼ਾ ਛੱਡਿਆ, ਨਸ਼ਾ ਛੱਡ ਕੇ ਉਹਨੇ ਦੁਬਾਰਾ ਆਪਦਾ ਫਾਰਮ ਹਾਸਲ ਕੀਤਾ।
ਬਿਲਕੁਲ।
ਦੁਬਾਰਾ ਫਾਰਮ ਹਾਸਲ ਕਰਕੇ ਕਹਿੰਦਾ ਜੀ ਮੈਂ ਸਾਰੇ ਰਿਸ਼ਤੇਦਾਰਾਂ ਨੂੰ ਇੱਕ ਦਿਨ ਰੋਟੀ ਕੀਤੀ, ਜਿਹੜੇ ਕਹਿੰਦਾ ਇਹ ਕਹਿੰਦੇ ਸੀ ਵੀ ਇਹ ਕਦੇ ਛੱਡ ਹੀ ਨਹੀਂ ਸਕਦਾ।
ਕਿਆ ਬਾਤ, ਵੀ ਛੱਡ ਨਹੀਂ ਸਕਦਾ।
ਕਹਿੰਦਾ ਉਹਨਾਂ ਨੂੰ ਜਦੋਂ ਮੈਂ ਰੋਟੀ ਕੀਤੀ, ਕਹਿੰਦਾ ਔਰ ਮੈਂ ਕਹਿੰਦਾ ਪੂਰਾ ਪਟਕਾ ਪੁਟਕਾ ਪਾ ਕੇ ਉਹਨਾਂ ਨੂੰ ਲੰਗਰ ਖੁਦ ਛਕਾਇਆ ਬਾਲਟੀ ਚੋਂ।
ਅੱਛਾ ਜੀ, ਅੱਛਾ ਜੀ।
ਕਹਿੰਦਾ ਉਹ ਕਹਿਣ ਵੀ ਯਾਰ ਕਮਾਲ ਹੋ ਗਈ। ਉਹੀ ਕਹਿੰਦਾ ਮੇਰੇ ਗੁਣ ਗਾਉਣ ਜਿਹੜੇ ਕਹਿੰਦੇ ਸੀ ਇਹ ਤਾਂ ਨਸ਼ੇੜੀ ਹੈ, ਇਹ ਤਾਂ ਫਲਾਣਾ। ਕਹਿੰਦਾ ਉਹ ਕਹਿਣ ਲੱਗ ਗਏ ਵੀ ਕਿਹਾ ਸੀ ਇੱਕ ਦਿਨ ਵੀ ਇਹ ਕੁਛ ਕਰਕੇ ਦਿਖਾਊ, ਦੁਨੀਆ ਜਦੇ ਬਦਲ ਗਈ।
ਬਿਲਕੁਲ। ਕਰ ਬਦਲ ਗਈ ਦੁਨੀਆ, ਬਦਲ ਜਾਂਦੀ ਹੈ।
ਮਿੱਤਰੋ, ਐਈਂ ਹੈ ਕਹਾਣੀ। ਇਹ ਉਸ ਮੁੰਡੇ ਦਾ ਖੁਦ ਦਾ ਮਤਲਬ ਮਿਹਨਤ ਕੀਤੀ ਹੋਈ ਹੈ।
ਸਹੀ ਗੱਲ ਹੈ, ਸਹੀ ਹੈ
ਦੇਸੀ ਘਿਓ ਆਪਣੇ ਕੋਲੇ ਆਉਂਦਾ, ਪਰ ਇਹ ਗੱਲ ਪੱਕੀ ਹੈ ਕਿ ਉਹਨੇ ਮੇਰੇ ਨਾਲ ਵਾਅਦਾ ਕੀਤਾ ਵੀ 50-60 ਕਿੱਲੋ ਘਿਓ ਜਿਹੜਾ ਹੈਗਾ ਮੈਂ ਇੱਕ ਮਹੀਨੇ ਦਾ ਦਿਆ ਕਰੂੰਗਾ ਗੋਇਲ ਸਾਹਿਬ ਤੁਹਾਨੂੰ। ਔਰ ਇਹ ਘਿਓ ਨੂੰ ਖਾਇਆ ਵੀ ਕਰੋ, ਇਸ ਘਿਓ ਨੂੰ ਮਲਿਆ ਵੀ ਕਰੋ, ਸਿਰ 'ਚ ਮਲ ਲਓ, ਅੱਖਾਂ 'ਚ ਪਾ ਲਓ, ਨੱਕ 'ਚ ਪਾ ਲਓ, ਪਿੰਡੇ ਨੂੰ ਮਲ ਲਓ, ਗੁਪਤ ਅੰਗਾਂ ਨੂੰ ਮਲ ਲਓ।
ਜੀ। ਬਿਲਕੁਲ ਜੀ,
ਮੈਂ ਕਹਿੰਦਾ ਜੀ ਇਹਨੇ ਤਾਂ ਤੁਹਾਨੂੰ ਜੀਣ ਲਾ ਦੇਣਾ, ਇਹ 'ਚ ਕੋਈ ਪ੍ਰੋਬਲਮ ਹੀ ਨਹੀਂ।
ਜੀ ਬਿਲਕੁਲ ਬਿਲਕੁਲ ਸਹੀ ਹੈ।
ਉਹਨੇ ਸਿੱਧਾ ਰੇਟ ਲਾਇਆ ਦੇਖੋ 1350 ਰੁਪਈਏ 400 ਗ੍ਰਾਮ ਦਾ।
1350 ਰੁਪਏ ਜੀ।
ਫਿਰ ਮੈਨੂੰ ਕਹਿੰਦਾ ਗੋਇਲ ਸਾਹਿਬ ਇਹ ਦੇ ਦਿਓ ਲੋਕਾਂ ਨੂੰ ਤੁਸੀਂ, 1350 ਰੁਪਏ 400 ਗ੍ਰਾਮ ਦਾ ਪ੍ਰਾਈਸ ਆ। ਔਰ ਕਹਿੰਦਾ ਤੁਸੀਂ ਯਾਦ ਕਰਨਗੇ ਲੋਕ ਇਹਨੂੰ ਜਦੋਂ ਖਾਣਗੇ ਵੀ ਅਸੀਂ ਕੁਛ ਲੈ ਕੇ ਆਏ ਹਾਂ। ਕਹਿੰਦਾ ਬਦਾਮਾਂ 'ਤੇ ਪੈਸੇ ਖਰਚੀ ਜਾਂਦੇ ਨੇ,
ਜੀ ਬਿਲਕੁਲ। ਉਹ ਵੀ ਕੀ ਪਤਾ ਅਸਲੀ ਹੈ ਕਿ ਨਹੀਂ।
ਦਾਰੂ ਦੀ ਬੋਤਲ ਲਿਆਉਂਦੇ ਨੇ 3000 ਦੀ, ਚੌੜੇ ਹੋ ਕੇ ਪੀਂਦੇ ਨੇ।
ਬਿਲਕੁਲ।
ਕਹਿੰਦਾ ਨਾਲੇ ਇੱਕ ਦਿਨ 'ਚ ਖਤਮ। ਕਹਿੰਦਾ ਇਹ ਇੱਕ ਡੱਬਾ ਘੱਟੋ ਘੱਟ 10-15 ਦਿਨ ਇੰਜੋਏ ਕਰੋ, ਤੁਹਾਡਾ ਲੀਵਰ ਵੀ ਠੀਕ, ਤੁਹਾਡੀ ਸਿਹਤ ਵੀ ਠੀਕ।
10 ਦਿਨ ਚੱਲੇਗਾ। ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ,
ਹੁਣ ਮੈਂ ਤਾਂ ਬਈ ਤੁਹਾਨੂੰ ਦੱਸ ਹੀ ਸਕਦਾ, ਬਾਕੀ ਤੁਹਾਡੀ ਮਰਜ਼ੀ ਆ।
ਸਹੀ ਗੱਲ।
ਔਰ ਫੈਟੀ ਲੀਵਰ ਵਾਸਤੇ ਜਿਨ੍ਹਾਂ ਲੋਕਾਂ ਦਾ ਲੀਵਰ ਫੈਟੀ ਹੋ ਰਿਹਾ।